ਬਾਹਰ ਜਾਣ ਦੀ ਹੋੜ ਦੇ ਵਿੱਚ ਜਿਹੜੇ ਲੋਕ ਅੱਖਾਂ ਬੰਦ ਕਰਕੇ ਟਰੈਵਲ ਏਜੰਟਾਂ ਦੇ ਉੱਤੇ ਜਾਂ ਕਿਸੇ ਦੇ ਉੱਤੇ ਵੀ ਭਰੋਸਾ ਕਰਦੇ ਨੇ, ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਜ਼ਰੂਰ ਦੇਖ ਲਿਓ ਤੇ ਬਾਅਦ ਦੇ ਵਿੱਚ ਤੁਸੀਂ ਬਾਹਰ ਜਾਣ ਦਾ ਪਲਾਨ ਨਾਲ ਦੀ ਨਾਲ ਬਦਲ ਦੋਗੇ, ਕਿਉਂਕਿ ਜੋ ਇਸ ਵਿਅਕਤੀ ਦੇ ਨਾਲ ਹੋਇਆ ਉਹ ਕਿਸੇ ਹੋਰ ਦੇ ਨਾਲ ਨਾ ਹੋ ਸਕੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਟਰੈਵਲ ਏਜੰਟਾਂ ਦੇ ਵੱਲੋਂ ਲੋਕਾਂ ਦਾ ਇਹ ਬਾਹਰ ਜਾਣ ਦੀ ਚੱਸ ਨੂੰ ਦੇਖਦੇ ਹੋਏ ਉਹਨਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਜਾ ਰਹੀ ਹੈ। ਮਾਮਲਾ ਲੁਧਿਆਣਾ ਦੇ ਥਾਣਾ ਮਾਡਲ ਟਾਊਨ ਤੋਂ ਸਾਹਮਣੇ ਆਇਆ, ਜਿੱਥੇ ਕਿ ਮੋਗੇ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ ਤੇ ਇੱਕ ਟਰੈਵਲ ਏਜੰਟ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਦੱਸ ਦਈਏ ਕਿ ਯੂ ਐਸ ਏ ਭੇਜਣ ਦੇ ਲਈ ਫੈਮਿਲੀ ਵਰਕ ਪਰਮਿਟ ਦਾ ਨੱਬੇ ਲੱਖ ਰੁਪਇਆ ਮੰਗਿਆ ਗਿਆ ਤੇ ਫੈਮਿਲੀ ਨੇ ਨੱਬੇ ਲੱਖ ਦੀ ਡੀਲ ਨੂੰ ਫਾਈਨਲ ਕਰਕੇ ਵਿਦੇਸ਼ ਜਾਣ ਦਾ ਰਾਹ ਦੇਖਿਆ ਤੇ ਬਾਅਦ ਦੇ ਵਿੱਚ ਦੁਬਈ ਦੇ ਰਸਤਿਆਂ ਦੇ ਵਿੱਚ ਉਹ ਭਟਕਦੇ ਹੋਏ ਨਜ਼ਰ ਆਏ ਤੇ ਪੰਜਾਹ ਲੱਖ ਦੀ ਫਿਰ ਮੰਗ ਕੀਤੀ। ਮੀਡੀਆ ਦੇ ਸਾਹਮਣੇ ਇਸ ਵਿਅਕਤੀ ਨੇ ਇੱਕ ਇੱਕ ਗੱਲ ਖੋਲ੍ਹ ਕੇ ਰੱਖ ਦਿੱਤੀ।
ਮੇਰਾ ਨਾਮ ਆਕਾਸ਼ਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ, ਪਿੰਡ ਮੇਰਾ ਕਿਲੀ ਕੰਦਰਾ।
ਅੱਛਾ, ਤੁਹਾਡੇ ਨਾਲ ਕੀ ਵਾਕਿਆ ਕ- ਹੋਇਆ ਸੀਗਾ? ਕਦੋਂ ਤੁਸੀਂ ਵਿਦੇਸ਼ ਗਏ ਸੀਗੇ? ਕੀ ਪੂਰੀ ਗੱਲਬਾਤ ਸੀਗੀ?
ਗੱਲ ਇਹ ਹੈ ਜੀ, ਮੈਂ ਦੋ ਹਜ਼ਾਰ ਤੇਈ 'ਚ ਵਿਦੇਸ਼ ਜਾਣ ਬਾਰੇ ਸੋਚਿਆ ਸੀ ਸ਼ੁਰੂ ਦੇ ਵਿੱਚ, ਸ਼ੁਰੂ ਸਾਲ ਦੇ ਸ਼ੁਰੂ 'ਚ, ਅਤੇ ਮਾਰਚ ਦੋ ਹਜ਼ਾਰ ਤੇਈ 'ਚ ਮੇਰੀ ਦਲਜੀਤ ਨਾਮ ਉਰਫ ਡੌਨ ਏਜੰਟ ਨਾਲ ਮੁਲਾਕਾਤ ਹੋਈ ਅਤੇ ਉਹਦੇ ਨਾਲ ਬਹਿ ਕੇ ਸਾਰੀ ਗੱਲਬਾਤ ਹੋ ਗਈ ਵੀ ਵਰਕ ਵੀਜ਼ੇ 'ਤੇ ਭੇਜੂੰਗਾ ਮੈਂ ਅਤੇ ਮੇਰੇ ਦੋ ਬੱਚੇ ਅਤੇ ਵਾਈਫ। ਅਤੇ ਸਾਰੀ ਬਹਿ ਕੇ jalandhar ਅਸੀਂ ਪਹਿਲੀ ਵਾਰ ਮਿਲੇ ਸੀ। ਉਸੇ ਪਹਿਲੇ ਦਿਨ ਹੀ ਅਸੀਂ ਮੈਂ ਉਹਨਾਂ ਨੂੰ ਪਾਸਪੋਰਟ ਫੜਾ ਆਇਆ ਸੀ ਆਪਦੇ ਸਾਰੇ ਪਾਸਪੋਰਟ, ਅਤੇ ਮੇਰੀ ਉਹਦੇ ਨਾਲ ਨੱਬੇ ਲੱਖ 'ਚ ਕੁੱਲ ਡੀਲ ਡਨ ਹੋਈ ਸੀ ਵੀ ਨੱਬੇ ਲੱਖ ਲਊਂਗਾ, ਰਾਹ 'ਚ ਪਹੁੰਚਾ ਕੇ ਜਦੋਂ ਉੱਥੇ ਏਅਰਪੋਰਟ 'ਤੇ ਪਹੁੰਚਾ ਦੂੰਗਾ। ਅਤੇ ਫਿਰ ਉਹ ਤੋਂ ਬਾਅਦ ਜੀ ਇੱਕ ਵਾਰੀ ਫਿਰ ਮੈਨੂੰ ਇਹਨੇ ਬੁਲਾਇਆ jalandhar ਅਤੇ ਕਹਿੰਦਾ ਵੀ ਪੰਜ ਕੁ ਲੱਖ ਵਧਾ ਯਾਰ, ਬਜਟ ਤੋਂ ਬਾਹਰ ਆ ਗੱਲ, ਵੀ ਮਹਿੰਗਾ ਹੋ ਗਿਆ ਕੰਮ।
ਅੱਛਾ ਜੀ।
ਅਤੇ ਮੈਂ ਇਹਨੂੰ ਜੀ ਮੰਨਿਆ ਨਹੀਂ, ਮੈਂ ਕਿਹਾ ਨਹੀਂ ਵੀ ਜਿਹੜੀ ਗੱਲ ਹੋ ਗਈ ਮੈਂ ਨੱਬੇ 'ਚ ਹੀ ਕਰਨਾ।
ਠੀਕ ਹੈ ਜੀ।
ਚਲੋ ਜੀ ਫਿਰ ਗੱਲ ਹੋ ਗਈ, ਫਿਰ ਸਾਡੀ ਗੱਲਬਾਤ ਫੋਨ 'ਤੇ ਹੋਣ ਲੱਗ ਗਈ। ਬਾਈ ਜੀ ਕਿੰਨਾ ਟਾਈਮ ਇਹ ਲਾਰੇ ਲੱਪੇ ਲਾਉਣ ਲੱਗ ਗਿਆ, ਯਾਰ ਇੱਥੇ ਕੰਮ ਨਹੀਂ ਚੱਲਦਾ ਪਿਆ, ਦੋ ਦਿਨ ਠਹਿਰ, ਚਾਰ ਦਿਨ ਠਹਿਰ, ਸਾਡਾ ਜਿਹੜਾ ਅੰਬੈਸਡਰ ਆ ਅੰਬੈਸੀ 'ਚ ਬਹਿੰਦਾ ਉਹ ਨਹੀਂ ਆਉਂਦਾ ਪਿਆ, ਬੰਦਾ ਛੁੱਟੀ 'ਤੇ ਆ, ਇੱਦਾਂ ਉੱਦਾਂ ਇੰਝ ਕਰਦਾ ਰਿਹਾ।
ਅੱਛਾ ਜੀ।
ਫਿਰ ਜੀ ਜੁਲਾਈ 'ਚ ਜਾ ਕੇ ਮੈਨੂੰ ਇਹਦਾ ਆਪਦਾ ਫੋਨ ਆਇਆ, ਯਾਰ ਇੱਥੇ ਤਾਂ ਹੱਲ ਨਹੀਂ ਹੁੰਦਾ ਪਿਆ ਅਤੇ ਆਪਣਾ ਬੰਦਾ ਦੁਬਈ 'ਚ ਵੀ ਬਹਿੰਦਾ, ਉੱਥੇ ਵੀ ਆਪਣੀ ਪੂਰੀ ਸੈਟਿੰਗ, ਆਪਾਂ ਉੱਥੋਂ ਤੇਰਾ ਕਰਾ ਦਿੰਦੇ ਹਾਂ ਵੀਜ਼ੇ ਦਾ ਹੱਲ।
ਠੀਕ ਹੈ ਜੀ।
ਅਤੇ ਫਿਰ ਅਸੀਂ ਇੱਕ ਸੱਤ ਅਗਸਤ ਨੂੰ ਦੋ ਹਜ਼ਾਰ ਤੇਈ ਨੂੰ ਇਹਨੇ ਮੈਨੂੰ ਫੋਨ ਕੀਤਾ ਸਵੇਰੇ ਵੀ ਬੈਗ ਪੈਕ ਕਰ ਲਾ ਆਪਦੇ ਅਤੇ amritsar airport 'ਤੇ ਆ ਜਾ।
ਹਾਂਜੀ। ਠੀਕ ਹੈ ਜੀ।
ਜਿੱਥੇ ਮੈਂ ਜਾ ਕੇ ਉਹ ਇਹਦੇ ਕਹਿਣ ਮੁਤਾਬਕ ਜੀ ਮੈਂ ਤਿਆਰੀ ਕਰ ਲਈ ਅਤੇ ਚਾਅ ਹੁੰਦਾ ਹੀ ਆ, ਮੈਨੂੰ ਸ਼ੁਰੂ ਤੋਂ ਹੀ ਬਹੁਤ ਚਾਅ ਸੀਗਾ ਬਾਹਰ ਜਾਣ ਦਾ, ਅਤੇ ਮੈਂ ਖੁਸ਼ੀ ਖੁਸ਼ੀ ਬੈਗ ਪੈਕ ਕਰ ਲਏ ਅਤੇ ਅਸੀਂ amritsar airport ਦੇ ਬਾਹਰ ਇੱਕ ਢਾਬੇ 'ਤੇ ਰੁਕੇ ਹਾਂ।
ਠੀਕ ਹੈ ਜੀ।
ਜਿੱਥੇ
ਅੱਛਾ, ਕਿੰਨੇ ਕੁ ਪੈਸੇ ਉਦੋਂ ਦਿੱਤੇ ਸੀ ਜਿਹੜੇ ਪਹਿਲਾਂ ਦਿੱਤੇ ਸੀ?
ਨਹੀਂ ਜੀ, ਉਦੋਂ ਕੋਈ ਪੈਸਾ ਨਹੀਂ ਸੀ ਦਿੱਤਾ ਹਾਲੇ।
ਅੱਛਾ ਜੀ।
ਉਦੋਂ ਇਹਦਾ ਭਰਾ ਆਇਆ ਸੀ ਸਰਬਜੀਤ ਸਿੰਘ, ਮੈਨੂੰ ਪਾਸਪੋਰਟ ਦੇ ਗਿਆ ਜੀ ਉੱਥੇ।
ਹਾਂਜੀ। ਅੱਛਾ ਜੀ।
ਸਾਡੇ ਚਾਰਾਂ ਦੇ ਟਿਕਟਾਂ ਦੇ ਗਿਆ ਜੀ ਅਤੇ ਕਹਿੰਦਾ ਵੀ ਤੁਹਾਨੂੰ ਹੁਣ ਦੁਬਈ ਉਤਰ ਕੇ ਬੰਦਾ ਮਿਲੂਗਾ ਇੱਕ, ਤੁਸੀਂ ਉਹਦੇ ਮੁਤਾਬਕ ਚੱਲਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਕਹਿਣ ਮੁਤਾਬਕ ਅਸੀਂ ਪਲੇਨ 'ਤੇ ਬੈਠ ਕੇ ਬਹਿ ਕੇ ਦੁਬਈ ਪਹੁੰਚ ਗਏ ਜੀ।
ਠੀਕ ਹੈ ਜੀ।
ਜਦੋਂ ਦੁਬਈ ਪਹੁੰਚ ਗਏ ਤਾਂ ਉਹ ਇਹਦੇ ਕਹਿਣ ਮੁਤਾਬਕ ਉਵੇਂ ਹੀ ਬੰਦਾ ਆ ਗਿਆ ਇੱਕ ਡਾਕਟਰ ਨਾਮ ਦਾ, ਇਹ ਡਾਕਟਰ ਹੀ ਕਹਿੰਦਾ ਹਰ ਇੱਕ ਨੂੰ, ਹੁਣ ਉਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਕੀ ਨਹੀਂ।
ਠੀਕ ਹੈ ਜੀ।
ਉਹ ਸਾਨੂੰ ਇੱਕ ਫਲੈਟ 'ਚ ਛੱਡ ਆਇਆ, ਇੱਕ ਕਮਰੇ ਵਾਲੇ 'ਚ।
ਠੀਕ ਹੈ ਜੀ।
ਦੁਬਈ ਪੰਜਵੀਂ ਮੰਜ਼ਿਲ 'ਤੇ ਫਲਾਈਟ ਸੀ, ਫਲੈਟ ਸੀਗਾ ਜੀ ਪੰਜਵੀਂ ਮੰਜ਼ਿਲ 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਅਸੀਂ ਉੱਥੇ ਸਾਨੂੰ ਰੱਖਿਆ, ਰਾਤ ਰਹੇ ਅਸੀਂ ਅਤੇ ਅਗਲੇ ਦਿਨ ਸਵੇਰੇ ਫੇਰ ਆ ਗਿਆ ਡਾਕਟਰ, ਸਾਡੇ ਸਾਡੇ ਪਾਸਪੋਰਟ ਫੜ ਕੇ ਲੈ ਗਿਆ, ਕਹਿੰਦਾ ਵੀਜ਼ਾ ਲਵਾਉਣੇ ਆ ਅਤੇ ਦੋ ਦਿਨ 'ਚ ਹੀ ਆ ਜਾਣਾ ਵੀਜ਼ਾ, ਤਿਆਰੀ ਰੱਖੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੇ ਵੀ ਮੈਨੂੰ ਐਂ ਕਿਹਾ ਸੀ ਵੀ ਦੋ ਦਿਨਾਂ 'ਚ ਅਸੀਂ ਤੁਹਾਨੂੰ ਅਗਾਂਹ ਚੜ੍ਹਾ ਦੇਣਾ।
ਠੀਕ ਹੈ ਜੀ।
ਮੈਂ ਕਿਹਾ ਜੀ ਜਦੋਂ ਇਹਨਾਂ ਦੀ ਸੈਟਿੰਗ ਹੀ ਆ ਫਿਰ ਤਾਂ ਚੜ੍ਹਾਈ ਦੇਣਾ, ਇੰਨੇ ਪੈਸੇ ਦੇਣੇ ਆਪਾਂ, ਅਤੇ ਐਮਬੈਸੀ ਫੀਸ ਤਾਂ ਬਿਲਕੁਲ ਥੋੜ੍ਹੀ ਹੁੰਦੀ, ਹਜ਼ਾਰਾਂ 'ਚ ਹੀ ਹੁੰਦੀ ਹੈ, ਤਾਂ ਇੰਨੇ ਲੱਖਾਂ 'ਚ ਦੇਣੇ ਆ।
ਬਿਲਕੁਲ ਬਾਈ, ਬਿਲਕੁਲ, ਹਾਂ। ਹਾਂਜੀ।
ਅਤੇ ਉਹ ਦੋ ਦਿਨ ਵੀ ਲੰਘੇ, ਚਾਰ ਦਿਨ ਵੀ ਲੰਘੇ, ਕੁਛ ਨਹੀਂ ਹੋਇਆ ਜੀ। ਐਂ ਕਰਦੇ ਕਰਦੇ ਮੰਨ ਲਓ ਤੀਹ ਅਗਸਤ ਹੋ ਗਈ।
ਹਾਂਜੀ।
ਤੀਹ ਅਗਸਤ ਨੂੰ ਸਵੇ ਸ਼ਾਮ ਨੂੰ ਮੈਨੂੰ ਫੋਨ ਆਉਂਦਾ ਵੀ ਤੇਰੇ ਵੀਜ਼ਿਆਂ ਦਾ ਹੱਲ ਹੋ ਗਿਆ, ਤਿਆਰੀ ਕਰ ਲੈ, ਇਕੱਤੀ ਨੂੰ ਫਲਾਈਟ ਆ ਤੇਰੀ।
ਠੀਕ ਹੈ ਜੀ।
ਮੈਂ ਕਿਹਾ ਜੀ ਕਿੱਥੋਂ ਦੀ? ਕਹਿੰਦਾ ਤੈਨੂੰ ਸਾਰਾ ਕੁਝ ਦੱਸੂ ਮੌਕੇ 'ਤੇ। ਅਤੇ ਮੈਂ ਜਿਵੇਂ ਇਹਨੇ ਦੁਬਈ ਭੇਜਿਆ ਸੀ ਉਸੇ ਤਰੀਕੇ ਅਸੀਂ ਕਿਹਾ ਵੀ ਠੀਕ ਆ, ਓਕੇ ਆ ਕੰਮ ਵੀ ਹੈ ਨਾ, ਅਗਾਂਹ ਵੀ ਆਈ। ਜਦੋਂ ਮੈਂ ਹਜੇ ਏਅਰਪੋਰਟ 'ਚ ਐਂਟਰ ਹੋਣਾ ਸੀ, ਦੇਖ ਲਓ ਮੈਨੂੰ ਬੋਰਡਿੰਗ ਪਾਸਾਂ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਪਾਸਪੋਰਟ ਹੈ ਨਹੀਂ ਸੀ ਮੇਰੇ ਕੋਲ, ਪਰ ਮੈਂ ਜਿਹੜੀ ਫਲਾਈਟ 'ਚ ਬਹਿਣਾ ਸੀ ਉਹਦੇ ਬੋਰਡਿੰਗ ਪਾਸ ਦੀ ਫੋਟੋ ਆ ਗਈ ਸੀ।
ਠੀਕ ਹੈ ਜੀ।
ਅਤੇ ਜਦੋਂ ਮੈਂ ਫਿਰ ਕਹਿੰਦੇ ਵੀ ਜਾ ਤੂੰ ਜਿੱਥੇ ਫਲਾਈਟ ਦੇ ਹੁੰਦਾ ਕਾਊਂਟਰ ਉੱਥੇ ਜਾ। ਜਦੋਂ ਮੈਂ ਉੱਥੇ ਗਿਆ, ਫਲਾਈਟ ਵਾਲੇ ਬੰਦੇ ਨੇ ਮੈਨੂੰ ਮੇਰੇ ਬੋਰਡਿੰਗ ਪਾਸ ਫੜਾ ਤੇ ਅਤੇ ਉੱਥੇ ਇਹਦਾ ਬੰਦਾ ਆਇਆ ਡਾਕਟਰ ਅਤੇ ਮੈਨੂੰ ਪਾਸਪੋਰਟ ਦੇ ਗਿਆ ਜੀ।
ਹਾਂਜੀ। ਠੀਕ ਹੈ ਜੀ।
ਚਲੋ ਅਸੀਂ ਆਪਦਾ ਚੈੱਕ ਇਨ ਕਰਾਇਆ, ਬੈਗ ਦਿੱਤੇ ਅਤੇ ਫਲਾਈਟ 'ਚ ਬਹਿ ਗਏ। ਉਦੋਂ ਮੈਨੂੰ ਪਤਾ ਲੱਗਿਆ ਵੀ ਅਸੀਂ ਸਾਡੀ ਫਲਾਈਟ ਸੈਲਵਾਡੋਰ ਦੀ ਆ ਅਤੇ ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਸਾਡੇ ਵੀਜ਼ੇ ਹੈ ਨਹੀਂ ਗੇ ਪਾਸਪੋਰਟ 'ਤੇ।
ਅੱਛਾ ਜੀ। ਅੱਛਾ ਜੀ। ਹਾਂਜੀ।
ਅਤੇ ਫਿਰ ਮੈਂ ਇਹਨੂੰ ਫੋਨ ਵੀ ਕੀਤਾ, ਮੈਂ ਵੀਜ਼ੇ ਹੈ ਨਹੀਂ ਕਿਵੇਂ? ਕਹਿੰਦਾ ਯਾਰ ਇਹ ਔਨ ਅਰਾਈਵਲ ਵੀਜ਼ਾ ਸੈਲਵਾਡੋਰ ਦਾ ਇੰਡੀਆ ਨੂੰ, ਅਤੇ ਤੇਰਾ ਉੱਥੋਂ ਵੀਜ਼ਾ ਲੱਗ ਜਾਣਾ, ਤੈਨੂੰ ਕੀ ਤੈਨੂੰ ਅਮੈਰੀਕਾ ਜਾਣਾ, ਤੂੰ ਵਰਕ ਵੀਜ਼ੇ 'ਤੇ ਜਾਣਾ, ਜਿਹੜੀ ਤੇਰੇ ਨਾਲ ਗੱਲ ਹੋਈ ਉਹ 'ਤੇ ਨਿਭਾਂਗੇ, ਵੀ ਤੈਨੂੰ ਕਿਹੜਾ ਅਸੀਂ ਤੋਰ ਕੇ ਲੈ ਕੇ ਚੱਲੇ ਹਾਂ, ਫਲਾਈਟ 'ਤੇ ਲੈ ਕੇ ਚੱਲੇ ਹਾਂ।
ਹਾਂਜੀ।
ਮੈਂ ਵੀ ਕਿਹਾ ਵੀ ਠੀਕ ਆ ਯਾਰ, ਗੱਲ ਤਾਂ ਸਹੀ ਆ, ਵੀ ਇਹ ਜਿਹੀ ਤਾਂ ਕੋਈ ਗੱਲਬਾਤ ਹੈ ਨਹੀਂ।
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ, ਹਾਂਜੀ। ਹਾਂਜੀ।
ਚਲੋ ਜੀ ਅਸੀਂ ਵਾਇਆ ਪਹਿਲਾਂ ਇਜ਼ਰਾਈਲ ਸਟੇ ਸੀ ਸਾਡੀ ਦਸ ਬਾਰਾਂ ਘੰਟਿਆਂ ਦੀ, ਫਿਰ ਸਪੇਨ ਸਟੇ ਰਹੀ। ਚਲੋ ਕਰਦੇ ਕਰਾਉਂਦੇ ਵੀਹ ਪੱਚੀ ਘੰਟਿਆਂ 'ਚ, ਮੰਨ ਲਓ ਪੰਦਰਾਂ ਘੰਟਿਆਂ ਦਾ ਮਤਲਬ ਫਲਾਈਟ ਹੀ ਸੀ ਐਲ ਸੈਲਵਾਡੋਰ ਦੀ, ਅਤੇ ਪਹੁੰਚ ਗਏ ਸੈਲਵਾਡੋਰ ਜੀ।
ਅੱਛਾ ਜੀ।
ਜਦੋਂ ਸੈਲਵਾਡੋਰ ਪਹੁੰਚ ਗਏ ਤਾਂ ਇਹਨੇ ਕਿਹਾ ਵੀ ਟੈਕਸੀ ਲਵੋ ਅਤੇ ਹੋਟਲ ਚਲੇ ਜਾਓ, ਉੱਥੋਂ ਬੰਦਾ ਤੁਹਾਡੇ ਤੋਂ ਪਾਸਪੋਰਟ ਕਲੈਕਟ ਕਰੂਗਾ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ ਜੀ।
ਠੀਕ ਹੈ ਜੀ।
ਅਸੀਂ ਜਦੋਂ ਟੈਕਸੀ ਕੀਤੀ, ਹੋਟਲ ਪਹੁੰਚ ਗਏ ਅਤੇ ਕਹਿਣ ਮੁਤਾਬਕ ਜਿਹੜਾ ਹੋਟਲ ਇਹਨੇ ਬੁੱਕ ਕੀਤਾ ਹੋਇਆ ਸੀ ਉਹ ਵੀ ਸਾਨੂੰ ਨਾਲ ਹੀ ਦੇ ਕੇ ਗਿਆ ਸੀ ਰਸੀਦ ਹੋਟਲ ਦੀ।
ਹਾਂਜੀ। ਹਾਂਜੀ।
ਅਤੇ ਉੱਥੇ ਪਹੁੰਚ ਗਏ, ਰਾਤ ਕੱਟੀ ਜੀ। ਉੱਥੋਂ ਦਾ ਖਾਣਾ ਖੂਣਾ ਤਾਂ ਆਪਾਂ ਖਾਂਦੇ ਨਹੀਂ, ਉਵੇਂ ਭੁੱਖੇ ਤਿਹਾਏ ਬੈਠੇ। ਪਹਿਲਾਂ ਰਾਹ 'ਚ ਵੀ ਹੈ ਨਾ ਵੀਹ ਘੰਟੇ ਖਾਣ ਨੂੰ ਦਿਲ ਵੀ ਨਹੀਂ ਕਰਦਾ, ਬੱਚੇ ਸੀ ਨਾਲ, ਘਬਰਾਈ ਜਿਹੇ ਫਿਰਦੇ ਸੀ। ਅਤੇ ਅਗਲੇ ਦਿਨ ਬੰਦਾ ਇਹਦੇ ਕਹਿਣ ਮੁਤਾਬਕ ਉਵੇਂ ਹੀ ਆਇਆ, ਇਹਦੇ ਨਾਲ ਮੇਰੀ ਗੱਲ ਕਰਾਈ ਫੋਨ 'ਤੇ। ਮੇਰੇ ਫੋਨ ਦਾ ਨੈਟਵਰਕ ਚਲੇ ਗਿਆ ਸੀਗਾ ਜੀ ਸੈਲਵਾਡੋਰ ਜਾ ਕੇ, ਆਈਡੀਆ ਸਿੰਮ ਸੀ ਮੇਰੇ ਕੋਲ, ਕੋਈ ਨੈਟਵਰਕ ਨਹੀਂ ਸੀ। ਉਹ ਤੋਂ ਬਾਅਦ ਮੇਰਾ ਫੋਨ ਕੱਟ ਆਫ ਹੋ ਗਿਆ ਜੀ।
ਠੀਕ ਹੈ ਜੀ।
ਜੇ ਮੈਂ ਵਾਈਫਾਈ ਯੂਜ਼ ਕਰਦਾ ਸੀ ਹੋਟਲ 'ਚ, ਉੱਥੇ ਯੂਜ਼ ਹੁੰਦਾ ਸੀ, ਉਹ ਨਹੀਂ ਸੀ ਹੁੰਦਾ।
ਠੀਕ ਹੈ ਜੀ।
ਉੱਥੇ ਜਾ ਕੇ ਜੀ ਇਹਨੇ ਮੇਰੇ ਪਾਸਪੋਰਟ ਫੜ ਲਏ।
ਠੀਕ ਹੈ ਜੀ।
ਪਾਸਪੋਰਟ ਫੜਦੇ ਸਾਰ ਉਸੇ ਦਿਨ ਹੀ ਸ਼ਾਮ ਨੂੰ ਮੈਨੂੰ ਫੇਰ ਫੋਨ ਆਉਂਦਾ, ਕਹਿੰਦਾ ਯਾਰ ਦੇਖ ਇੱਥੋਂ ਤੈਨੂੰ ਜਾਣਾ ਪੈਣਾ ਜਿਵੇਂ ਦੂਜੇ ਜਾਂਦੇ, ਉਹ ਬੰਦੇ ਦਾ ਮਤਲਬ ਉਹ ਹੱਲ ਨਹੀਂ ਹੈਗਾ ਆਪਣੇ ਕੋਲ, ਤੈਨੂੰ ਸਿੱਧੀ ਦੱਸਦਾ, ਜੇ ਤਾਂ ਜਲਦੀ ਜਾਣਾ ਚਾਹੁੰਦਾ, ਜੇ ਦੋ ਮਹੀਨੇ ਬਹਿ ਜਾਏਗਾ ਤੇ ਫਿਰ ਤੇਰਾ ਵਰਕ ਵੀਜ਼ਾ ਲਵਾ ਦੂੰ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਮੈਂ ਸੋਚਿਆ ਜੀ ਬੇਗਾਨੀ ਕੰਟਰੀ ਆ, ਦੋ ਮਹੀਨੇ ਦਾ ਆਪਾਂ ਤਾਂ ਅਮੈਰੀਕਾ ਹੀ ਪਹੁੰਚਣਾ, ਉੱਥੇ ਵੀਜ਼ਾ ਦਵਾ ਦੂੰਗਾ। ਕਹਿੰਦਾ ਮੈਂ ਵਰਕ ਵੀਜ਼ਾ ਉੱਥੇ ਹੀ ਮਿਲ ਜਾਂਦਾ, ਉੱਥੇ ਦਵਾ ਦੂੰ।
ਹਾਂਜੀ।
ਮੈਂ ਕਿਹਾ ਠੀਕ ਆ ਬਾਈ, ਫਲਾਈਟ 'ਤੇ ਜਾਣਾ? ਕਹਿੰਦਾ ਹਾਂ। ਮੇਰੇ ਨਾਲ ਵਧੀਆ ਤਰੀਕੇ ਗੱਲ ਕੀਤੀ, ਮੈਂ ਹਾਂ ਕਹਿ ਤੀ ਠੀਕ ਆ। ਉਦੋਂ ਬਾਅਦ ਮੈਨੂੰ ਕਹਿੰਦਾ ਵੀ ਐਂ ਕਰ ਵੀ
ਪੇਮੈਂਟ ਹਾਂਜੀ।
ਪੇਮੈਂਟ ਦੇ ਦੇ। ਅਤੇ ਮੈਂ ਕਿਹਾ ਵੀ ਠੀਕ ਆ, ਸਾਰਾ ਕੁਛ ਸਹੀ ਚੱਲੀ ਜਾਂਦਾ। ਮੈਂ ਘਰੇ ਫੋਨ ਕੀਤਾ, ਆਪਦੇ ਦੋਸਤ ਨੂੰ ਫੋਨ ਕੀਤਾ ਇੱਥੇ ਲੁਧਿਆਣੇ ਵੀ ਪਾਪਾ ਹੁਣੀ ਤੇਰੇ ਕੋਲ ਆਉਣਗੇ, ਆ ਮੇਰਾ ਦੋਸਤ ਸੀਗਾ ਨਾਲ, ਅਤੇ ਅਸੀਂ ਮੇਰੇ ਦੋਸਤ ਦੇ ਘਰੇ ਚਲੇ ਗਏ ਜੀ।
ਹਾਂਜੀ। ਅੱਛਾ ਜੀ।
ਇੱਥੇ ਲੁਧਿਆਣੇ ਪੇਮੈਂਟ ਗਿਣਾਤੀ ਜੀ ਉਹਨੂੰ, ਨੱਬੇ ਲੱਖ ਰੁਪਈਆ ਪੂਰਾ ਗਿਣਾਤਾ ਉਹਨੂੰ।
ਅੱਛਾ ਜੀ। ਠੀਕ ਹੈ।
ਇਹਦਾ ਭਰਾ ਲੈਣਾ ਇਹਦੇ ਇੱਕ ਇਹਦਾ ਦੋਸਤ ਆ ਜੈ ਜਗਤ ਜੋਸ਼ੀ, ਉਹ ਵੀ ਮੈਨੂੰ ਪਤਾ ਲੱਗਿਆ ਵੀ ਇਹਨੇ ਬਾਹਰ ਬੂਰ ਭੇਜਦਾ।
ਅੱਛਾ ਜੀ।
ਹਾਂਜੀ, ਅਤੇ ਪੇਮੈਂਟ ਗਿਣਾਤੀ ਆ ਅਤੇ ਇਹਦੀ ਜੀ ਪੇਮੈਂਟ ਲੈਣ ਸਾਰੀ ਮੇਰੇ ਨਾਲ ਬੋਲਣ ਦੀ ਟੋਨ ਚੇਂਜ ਹੋ ਗਈ ਜੀ।
ਅੱਛਾ ਜੀ।
ਵੀ ਫੋਨ ਨਾ ਚੱਕਣਾ, ਜਿਵੇਂ ਹੁਣ ਰਾਹ 'ਚ ਆ, ਪਹਿਲਾਂ ਕਹਿੰਦਾ ਸੀ ਮੈਨੂੰ ਮਿੰਟ ਮਿੰਟ 'ਤੇ ਤੂੰ ਖਬਰ ਦਿੰਦੀ ਰਹਿਣਾ, ਲੋਕੇਸ਼ਨ ਭੇਜਣੀ, ਇੱਦਾਂ ਭੇਜਣੀ, ਇੱਦਾਂ ਭੇਜਣੀ, ਮੈਨੂੰ ਤੇਰਾ ਬਹੁਤ ਫਿਕਰ ਆ। ਅਤੇ ਉਦੋਂ ਬਾਅਦ ਜੀ ਮੇਰੇ ਨਾਲ ਬੰਦਾ ਟੋਟਲ ਚੇਂਜ ਹੋ ਗਿਆ।
ਅੱਛਾ ਜੀ।
ਅਤੇ ਉਹ ਸ਼ਾਮ ਨੂੰ ਬੰਦੇ ਆਏ ਜੀ, ਉਹਨਾਂ ਦੇ ਦੋ ਦੋ ਤਿੰਨ ਤਿੰਨ ਪਿਸਟਲ ਪਾਏ ਹੁੰਦੇ, ਕਹਿੰਦਾ ਬੈਠੋ ਗੱਡੀ 'ਚ ਵੀ ਆਪਾਂ ਜਾਣਾ।
ਅੱਛਾ ਜੀ।
ਅਸੀਂ ਚੁੱਪ ਚਾਪ ਬਹਿ ਗਏ। ਅਤੇ ਨਾਲੇ ਮੈਨੂੰ ਇਹ ਫੋਨ 'ਤੇ ਕਹਿੰਦਾ ਜੀ, ਕਹਿੰਦਾ ਹੁਣ ਨਾ ਜਿਵੇਂ ਕਹਿੰਦਾ ਉਵੇਂ ਕਰੀ ਚੱਲ, ਵੀ ਇੱਥੇ ਗੂਗਲ 'ਤੇ ਪਾ ਕੇ ਵੇਖ ਲੈ ਵੀ ਇਹ ਕੰਟਰੀ ਕਿਵੇਂ ਦੀ ਆ, ਕ੍ਰਾਈਮ ਰਿਕਾਰਡ ਕੀ ਆ ਇਹਦਾ, ਕੀ ਕ੍ਰਾਈਮ ਰੇਟ ਆ ਕੰਟਰੀ ਦਾ।
ਡਰਾ ਵੀ
ਡਰਾ ਵੀ ਦਿੱਤਾ ਜੀ। ਚਲੋ ਜੀ, ਮੈਂ ਇਹਦੇ ਕਹਿਣ ਤੱਕ ਬਹਿ ਗਿਆ ਗੱਡੀ 'ਚ ਜੀ। ਉੱਥੋਂ ਸਾਡਾ ਮਨ 'ਚ ਪ ਪਤਾ ਲੱਗ ਗਿਆ ਵੀ ਡੰਕੀ ਰੂਟ ਸ਼ੁਰੂ ਹੋ ਗਿਆ ਸਾਡਾ।
ਨਹੀਂ, ਉੱਥੇ ਨਾਲ ਕੌਣ ਸੀਗਾ ਫਿਰ?
ਮੇਰੀ ਵਾਈਫ, ਮੇਰੇ ਦੋ ਬੱਚੇ।
ਅੱਗੇ ਉੱਥੇ ਕੋਈ ਉੱਥੋਂ ਦੇ ਇਹਨਾਂ ਦੇ ਸੰਪਰਕ 'ਚ ਸੀਗੇ?
ਉੱਥੋਂ ਉੱਥੋਂ ਦੇ ਵਸਨੀਕ ਸੀਗੇ ਜੀ। ਇਹਨਾਂ ਦੇ ਸੰਪਰਕ ਜੀ, ਇਹ- ਇਹਦੇ ਨਾਲ ਗੱਲ ਹੀ ਉਹਨਾਂ ਥਰੂ ਹੋ ਰਹੀ ਸੀ ਮੇਰੇ ਨਾਲ, ਮੇਰੇ ਕੋਲ ਤਾਂ ਫੋਨ ਹੀ ਨਹੀਂ ਸੀਗਾ ਜੀ।
ਉਹਨਾਂ ਨੇ ਭੇਜੀ?
ਉਹਨਾਂ ਨੇ ਉਹਨਾਂ ਉਹਨਾਂ ਥਰੂ ਮੇਰੀ ਗੱਲ ਹੋ ਰਹੀ ਸੀ ਫੋਨ 'ਤੇ ਦਲਜੀਤ ਸਿੰਘ ਨਾਲ।
ਅੱਛਾ, ਵਿੱਚ ਜਦੋਂ ਤੁਹਾਡੀਆਂ ਟਿਕਟਾਂ ਹੁੰਦੀਆਂ ਰਹੀਆਂ ਉਦੋਂ ਕੋਈ ਪੇਮੈਂਟ ਦਿੱਤੀ ਸੀ ਤੁਸੀਂ?
ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਸਿੱਧਾ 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 ਨੱਬੇ ਲੱਖ ਹੀ ਦਿੱਤਾ ਜੀ ਉਦੋਂ।
ਅੱਛਾ, ਫੇਰ ਕੀ ਹੋਇਆ ਬਾਈ ਜੀ?
ਫੇਰ ਜੀ ਕਰਦੇ ਕਰਾਉਂਦੇ ਸਾਨੂੰ ਜਿਵੇਂ ਕਿਤੇ ਬੱਸ 'ਚ ਬਹਾ ਲੈਣਾ, ਕਿਤੇ ਕਾਰ 'ਚ ਬਹਾ ਲੈਣਾ, ਕਰਦੇ ਕਰਾਉਂਦੇ ਅਸੀਂ ਤਿੰਨਾਂ ਚਾਰਾਂ ਦਿਨਾਂ 'ਚ ਮੈਕਸੀਕੋ ਪਹੁੰਚ ਗਏ।
ਅੱਛਾ ਜੀ।
ਜਦੋਂ ਮੈਕਸੀਕੋ ਪਹੁੰਚ ਗਏ, ਇੱਕ ਦਿਨ ਦੋ ਦਿਨ ਕੇ ਇੱਕ ਦਿਨ ਕੈਨਕੁਨ ਸ਼ਹਿਰ ਰਹੇ ਹਾਂ।
ਅੱਛਾ ਜੀ।
ਇਹ ਸਾਰਾ ਕੁਛ ਸਤੰਬਰ ਦੇ ਸ਼ੁਰੂ ਦਾ ਦੋ ਹਜ਼ਾਰ ਤੇਈ ਦੇ।
ਅੱਛਾ ਜੀ।
ਉੱਥੋਂ ਫੇਰ ਸਾਡੀ ਫਲਾਈਟ ਕਰਾਈ।
ਹਾਂਜੀ।
ਅਤੇ ਜਦੋਂ ਫਲਾਈਟ ਕਰਾਈ ਮੈਕਸੀਕੋ ਵੀ, ਅ, ਜਦੋਂ ਅਸੀਂ ਫੈਕ ਫਲਾਈਟ ਕਰਾਈ, ਉਦੋਂ ਗਾਂਹ ਬਾਰਡਰ 'ਤੇ ਜਾਣ ਨੂੰ ਨਾ ਬੱਸ 'ਤੇ ਜਾਣਾ ਪੈਂਦਾ ਜੀ, ਮੰਨ ਲਓ ਪੰਜ ਛੇ ਘੰਟੇ ਦੀ ਫਲਾਈਟ ਆ, ਬੱਸ ਦੀ ਡਰਾਈਵ ਆ।
ਅੱਛਾ ਜੀ।
ਅਤੇ ਉੱਥੇ ਸਾਡੀ ਬੱਸ ਇਮੀਗ੍ਰੇਸ਼ਨ ਵਾਲਿਆਂ ਨੇ ਰੋਕ ਲਈ।
ਅੱਛਾ ਜੀ।
ਸਾਨੂੰ ਫੜ ਲਿਆ ਜੀ, ਤੁਸੀਂ ਤਾਂ ਇਲੀਗਲ ਹੋ। ਚਲੋ ਜੀ, ਤੁਸੀਂ ਮੰਨ ਲਓ ਕਿਸਮਤ ਲਾ ਲਓ ਜਾਂ ਕੁਛ ਲਾ ਲਓ, ਮੈਨੂੰ ਲੈ ਗਏ ਇਮੀਗ੍ਰੇਸ਼ਨ ਵਾਲੇ ਫੜ ਕੇ ਅਤੇ ਉਹ ਕਹਿੰਦੇ ਬੱਚੇ ਆ ਤੇਰੇ ਨਾਲ, ਮੈਨੂੰ ਵੀਜ਼ਾ ਦੇ ਦਿੱਤਾ ਉਹਨਾਂ ਨੇ।
ਅੱਛਾ ਜੀ।
ਸਟੇਅ ਦੇਤੀ ਤੀਹ ਦਿਨ ਦੀ ਵੀ ਤੀਹ ਦਿਨਾਂ 'ਚ ਕੰਟਰੀ ਛੱਡਣੀ ਆ ਤੂੰ ਮੈਕਸੀਕੋ।
ਠੀਕ ਹੈ ਜੀ।
ਤੀਹ ਦਿਨ ਤੂੰ ਰਹਿ ਸਕਦਾ। ਚਲੋ ਬਹੁਤ ਵਧੀਆ ਡੀਲ ਕੀਤਾ ਜੀ ਉਹਨਾਂ ਨੇ। ਮੈਂ ਫਿਰ ਬਾਹਰ ਨਿਕਲਿਆ ਅਤੇ ਇਹਦਾ ਬੰਦਾ ਫੇਰ ਖੜ੍ਹਿਆ ਬਾਹਰ ਹੀ।
ਅੱਛਾ ਜੀ।
ਅੰਦਰ ਮੇਰਾ ਕੋਈ ਹਾਲ ਚਾਲ ਨਹੀਂ ਪੁੱਛਿਆ, ਇਮੀਗ੍ਰੇਸ਼ਨ ਆਫਿਸ ਦੇ ਬਾਹਰ ਇਹਦਾ ਬੰਦਾ ਖੜ੍ਹਿਆ, ਮੈਨੂੰ ਬਿਠਾ ਕੇ ਲੈ ਗਿਆ।
ਅੱਛਾ ਜੀ।
ਕਹਿੰਦਾ ਹੁਣ ਤਾਂ ਗੱਲ ਹੋ ਗਿਆ, ਤੈਨੂੰ ਸਟੇਅ ਮਿਲ ਗਈ, ਹੁਣ ਤਾਂ ਤੇਰਾ ਬਾਰਡਰ ਪਾਰ ਹੋ ਗਿਆ, ਬਸ ਤੂੰ ਪਹੁੰਚ ਗਿਆ ਲੈ। ਮੈਂ ਕਿਹਾ ਚਲੋ ਠੀਕ ਆ, ਧੰਨਵਾਦ ਜੀ, ਅਸੀਂ ਪਹੁੰਚ ਜਾਈਏ ਤਾਂ। ਬਾਈ ਜੀ ਪਹੁੰਚਣਾ ਕਾਹਦਾ ਸੀ, ਜਿੱਥੇ ਪਹੁੰਚਣਾ ਸੀ ਬਾਰਡਰ ਤੋਂ ਥੋੜ੍ਹੇ ਜਿਹੇ ਦੂਰ, ਮਤਲਬ ਪੰਜਾਹ ਸੌ ਕਿਲੋਮੀਟਰ ਦੂਰ ਹੋਵਾਂਗੇ ਅਸੀਂ। ਘੰਟੇ ਕੁ ਦੀ ਬੱਸ ਦੀ ਡਰਾ ਮੰਨ ਲਓ ਕਾਰ ਦੀ ਡਰਾਈਵ ਸੀ, ਜਿੱਥੇ ਮੈਨੂੰ ਘਰੇ ਲੈ ਗਿਆ ਇੱਕ।
ਮੈਂ ਕਿਹਾ ਚੱਲ ਯਾਰ ਪਰਿਵਾਰ ਜਿਹੇ 'ਚ ਆ ਗਏ ਆ ਵੀ ਥੋੜ੍ਹਾ ਜਿਹਾ ਬੇਫਿਕਰ ਹੋਇਆ।
ਹਾਂਜੀ
ਉਹ ਦੋ ਕੁ ਮਿੰਟ ਹੀ ਖੜ੍ਹੇ ਜੀ ਉਸ ਘਰੇ, ਉਹ ਕਹਿੰਦੇ ਚੱਕੋ ਬੈਗ ਇੱਧਰ ਆਓ।
ਹਾਂਜੀ।
ਉਹਨਾਂ ਨੇ ਮਗਰਲੇ ਪਾਸੇ ਇੱਕ ਕਮਰਾ ਜੀ ਉਹ 'ਚ ਤਾੜਤਾ ਸਾਨੂੰ, ਬੰਦ ਕਰਤਾ ਜੀ।
ਅੱਛਾ, ਬੰਦ ਕਰ।
ਮੰਨ ਲਓ ਕਿਸੇ ਪਾਸੋਂ ਹਵਾ ਨਹੀਂ ਸੀ ਆਉਂਦੀ, ਕੁਛ ਨਹੀਂ ਸੀ ਆਉਂਦਾ।
ਹਾਂਜੀ।
ਅਸੀਂ ਸਾਰਾ ਪਰਿਵਾਰ ਬੈਠ ਰਹੇ ਅਤੇ ਵਾਈਫ ਵੀ ਕਹੀ ਜਾਵੇ ਵੀ ਦੇਖੀ ਚੱਲੋ, ਹੁਣ ਘਬਰਾਇਓ ਨਾ, ਵੀ ਜੋ ਹੋਣਾ ਹੁਣ ਹੋਣਾ ਹੀ ਆ, ਦੇਖੀ ਚੱਲੋ, ਤਾਂ ਆਪਾਂ ਪੰਗਾ ਲੈ ਲਿਆ। ਮੈਂ ਗੱਲ ਤਾਂ ਸਹੀ, ਚੱਲ ਜਵਾਕਾਂ ਦਾ ਫਿਕਰ ਜਿਹਾ ਹੁੰਦਾ, ਹੋਰ ਤਾਂ ਠੀਕ ਆ। ਚੱਲ ਐਂ ਕਰਦੇ ਕਰਾਉਂਦੇ ਦੋ ਘੰਟੇ ਲੰਘੇ, ਤਿੰਨ ਘੰਟੇ, ਫਿਰ ਜੀ ਉਹ ਬੰਦੇ ਜਿਨ੍ਹਾਂ ਦੇ ਜਿਹੜੇ ਸਾਨੂੰ ਲੈ ਕੇ ਆਏ ਸੀ, ਉਹ ਆਇਆ, ਮੇਰੇ ਨਾਲ ਗੱਲ ਕਰਾਈ, ਆਹ ਗੱਲ ਕਰ। ਉਹ ਮੈਨੂੰ ਏਜੰਟ ਨਾਲ, ਦਲਜੀਤ ਨਾਲ ਮੇਰੀ ਗੱਲ ਕਰਾਈ, ਕਹਿੰਦਾ ਯਾਰ ਗੱਲ ਐਂ ਆ ਵੀ ਖਰਚਾ ਗਿਆ ਵੱਧ, ਵੀ ਜੇ ਤਾਂ ਵੀਜ਼ਾ ਲੱਗਦਾ ਤਾਂ ਹੋਰ ਗੱਲ ਆ, ਉਦੋਂ ਖਰਚੇ ਘੱਟ ਆ।
ਹਾਂਜੀ।
ਆਹ ਜਿਹੜਾ ਦੋ ਨੰਬਰ ਵਾਲਾ ਕੰਮ ਆ ਅਤੇ ਪੈਸੇ ਵੱਧ ਲੱਗਣੇ, ਪੈਸੇ ਦੇਣ।
ਅੱਛਾ ਜੀ।
ਮੈਂ ਕਿਹਾ ਯਾਰ ਬਾਈ ਤੈਨੂੰ ਆਪ ਨੂੰ ਪਤਾ ਬੰਦੇ ਕੋਲ ਜਿੰਨੇ ਕੁ ਹੁੰਦੇ ਜੋੜ ਕੇ ਬੰਦਾ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰਦਾ। ਪੰਜਾਬੀਆਂ ਨੂੰ ਤਾਂ ਵੈਸੇ ਹੀ ਆਦਤ ਅੱਡੀਆਂ ਚੱਕ ਕੇ ਫਾਹਾ ਲੈਣ ਦੀ, ਵੀ ਅਸੀਂ ਤਾਂ ਜਿੰਨੇ ਸੀਗੇ ਸਾਰੇ ਤੈਨੂੰ ਭਰ ਚੁੱਕੇ ਹਾਂ, ਹੋਰ ਦੱਸ ਮੈਂ ਕਿੱਥੋਂ ਲਿਆਉਂਗਾ ਯਾਰ। ਕਹਿੰਦਾ ਗੱਲ ਐਂ ਆ ਯਾਰ, ਜੇ ਤਾਂ ਜਾਣਾ ਚਾਹੁੰਦਾ ਜਿਉਂਦਾ ਤੂੰ ਤਾਂ ਪੈਸੇ ਕਰ ਲਾ, ਐਵੇਂ ਮੇਰਾ ਟਾਈਮ ਨਾ ਬਰਬਾਦ ਕਰਨਾ, ਆਪਦਾ ਕਰ, ਵੀ ਇਹਨਾਂ ਨੇ ਨਹੀਂ ਛੱਡਣਾ ਤੈਨੂੰ, ਇਹ ਤੇਰੀ ਮਰਜ਼ੀ ਆ ਜੋ ਕਰਨਾ ਕਰ ਲਾ।
ਉਧਰੋਂ ਜਦੋਂ ਇਸ ਸੰਬੰਧੀ ਕ੍ਰਾਈਮ ਬ੍ਰਾਂਚ ਦੋ ਦੇ ਮੁਖੀ ਬੇਅੰਤ ਜੁਨੇਜਾ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਤੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹਦੇ ਵਿੱਚ ਇਹੀ ਹੈ ਕਿ ਜਿਹੜਾ ਇੱਕ ਸ਼ਹਿਨਸ਼ਾਹ ਨਾਮ ਦਾ ਵਿਅਕਤੀ ਹੈ, ਉਹਨੇ ਇੱਕ ਕੰਪਲੇਂਟ ਮੂਵ ਕੀਤੀ ਸੀਗੀ ਕਿ ਜਿਹੜਾ ਗੌਰਵ ਸ਼ਰਮਾ ਏਲੀਅਸ ਗੋਰੂ ਬੱਚਾ ਹੈ, ਜਿਹੜਾ ਕਿ ਏ ਕੈਟਾਗਰੀ ਗੈਂਗਸਟਰ ਹੈ ਅਤੇ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ, ਜੇਲ੍ਹ ਦੇ ਵਿੱਚੋਂ ਫੋਨ 'ਤੇ ਇਹਨੂੰ ਥ੍ਰੈਟ ਕਰਦਾ ਸੀ ਕਿ ਮੈਨੂੰ ਪੰਜਾਹ ਲੱਖ ਰੁਪਈਆ ਦੇ, ਨਹੀਂ ਤਾਂ ਤੈਨੂੰ ਮੈਂ ਤੈਨੂੰ ਜਾਂ ਤੇਰੀ ਫੈਮਿਲੀ ਨੂੰ ਮੈਂ ਮਰਵਾ ਦੂੰਗਾ। ਜਿਸ ਸੰਬੰਧੀ ਇਨਕੁਆਇਰੀ ਕੀਤੀ ਗਈ। ਇਨਕੁਆਇਰੀ ਕਰਕੇ ਉਹਦੇ ਬਾਅਦ ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨੂੰ ਅਸ ਅੱਜ ਅਸੀਂ ਅੱਜ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਇੱਥੇ ਆਏ ਹਾਂ ਅਤੇ ਇਹਦੀ ਪੁੱਛਗਿੱਛ ਜਾਰੀ ਹੈ, ਜਿਸ ਦਾ ਦੋ ਦਿਨ ਦਾ ਰਿਮਾਂਡ ਮਿਲਿਆ। ਬਿਲਕੁਲ ਜੋ ਇਹਨੇ ਕੀਤਾ ਉਹ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਕਿ ਕਿਹੜੀ ਗੱਲੋਂ ਇਹ ਉਹਨੂੰ ਥ੍ਰੈਟ ਕਰਕੇ ਪੈਸੇ ਮੰਗਦਾ ਸੀਗਾ। ਐਕਸਟੋਰਸ਼ਨ ਦੇ ਖਿਲਾਫ ਪੰਜਾਬ ਸਰਕਾਰ ਬਹੁਤ ਵਿੱਢਿਆ ਹੋਇਆ ਹੈ, ਠੀਕ ਹੈ। ਬਿਲਕੁਲ ਉਹਨੂੰ ਸਾਰੇ ਉਹ ਜਿਹੜੇ ਐਂਗਲ ਨੇ, ਅਸੀਂ ਉਹਨਾਂ ਨੂੰ ਵੈਰੀਫਾਈ ਕਰਾਂਗੇ ਕਿ ਕਿੱਦਾਂ ਇਹ ਉੱਥੋਂ ਦੀ ਕਾਲ ਕਰਦਾ ਹੈ।
ਸੋ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕਪੂਰਥਲਾ ਦੇ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਜੋ ਟਰੈਵਲ ਏਜੰਟ ਦਾ ਭਰਾ ਉਸ ਨੂੰ ਗ੍ਰਿਫਤਾਰ ਕੀਤਾ, ਜਿਸ ਵੱਲੋਂ ਪੈਸਿਆਂ ਦੀ ਰਕਮ ਲਈ ਗਈ ਸੀ। ਉਹਨਾਂ ਕਿਹਾ ਕਿ ਟਰੈਵਲ ਏਜੰਟ ਦੀ ਗ੍ਰਿਫਤਾਰੀ ਹਲੇ ਬਾਕੀ ਹੈ, ਤਾਂ ਬਾਕੀ ਹੁਣ ਦੇਖਣਾ ਹੋਵੇਗਾ ਕਿ ਮਾਮਲੇ 'ਚ ਹੋਰ ਕੀ ਕੁਝ ਖੁਲਾਸੇ ਹੋਣਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।